2023 ਮਾਡਲ SX, ਚੱਲੀ ਹੋਈ ਸਿਰਫ 7000 ਕਿਲੋਮੀਟਰ।
ਠੀਕ ਹੈ।
ਗਰੰਟੀ ਦੇ ਨਾਲ 7000, ਸਰਵਿਸ ਰਿਕਾਰਡ ਦੇ ਨਾਲ। ਬਲੀਨੋ 2022 ਮਾਡਲ, ਚੱਲੀ ਹੋਈ ਸਿਰਫ 13,000 ਕਿਲੋਮੀਟਰ, ਪੰਜਾਬ ਦਾ ਨੰਬਰ, ਪਠਾਨਕੋਟ ਦਾ PB 35।
ਠੀਕ ਹੈ।
Zeta model, push button start, navigation, alloy wheel ਵਾਲੀ ਕਾਰ ਜੀ।
ਟਾਟਾ ਦੀ ਕਰਵ ਕਾਰ ਤੇ ਮਾਰਕੀਟ ਦੇ ਵਿੱਚ ਸੈਕਿੰਡ ਹੈਂਡ ਕਾਰ ਘੱਟ ਹੀ ਮਿਲਦੀ ਹੈ।
ਬਿਲਕੁਲ ਘੱਟ ਮਿਲਦੀ ਹੈ, ਬਹੁਤ ਨਵੀਂ, ਬਹੁਤ ਵਧੀਆ ਲੁੱਕ ਹੈ ਕਾਰ ਦੀ।
ਬਿਲਕੁਲ ਜੀ, ਦੱਸਿਓ ਜੀ ਗੱਡੀ ਬਾਰੇ।
2025 ਮਾਡਲ, ਚੱਲੀ ਹੋਈ ਸਿਰਫ 2700 ਕਿਲੋਮੀਟਰ ਜੀ।
ਸਿਰਫ 2700?
ਸਿਰਫ 2700 ਕਿਲੋਮੀਟਰ।
ਕੀ ਬਾਤ ਹੈ।
ਅਡਾਸ ਫੀਚਰ ਵਾਲੀ ਕਾਰ ਹੈ ਜੀ। ਪੈਟਰੋਲ ਆਟੋਮੈਟਿਕ 2023 ਮਾਡਲ ਹੈ ਜੀ, ਚੱਲੀ ਹੋਈ ਸਿਰਫ 11 ਤੋਂ 12,000 ਕਿਲੋਮੀਟਰ ਦੇ ਵਿੱਚ ਹੈ ਜੀ। ਪੰਜਾਬ ਦਾ ਨੰਬਰ, ਪਹਿਲੇ ਨਾਮ ਤੇ ਕਾਰ ਹੈ, ਬੰਪਰ ਟੂ ਬੰਪਰ ਓਰੀਜਨਲ ਹੈ ਜੀ। ਬਲੈਰੋ 2020 ਮਾਡਲ, ਚੱਲੀ ਹੋਈ ਹੈ 58,000 ਕਿਲੋਮੀਟਰ।
ਠੀਕ ਹੈ।
ਪੰਜਾਬ ਦਾ ਨੰਬਰ, ਪਹਿਲੇ ਨਾਮ ਤੇ, BS6 optional top model ਜੀ ਕਾਰ।
Top model BS6 optional.
ਬਿਲਕੁਲ ਜੀ। ਇਹ ਮਾਡਲ 2016 ਜੀ ਔਰ ਕਾਰ ਤੁਹਾਨੂੰ ਲੈ ਦੇਵਾਂਗੇ ਸਿਰਫ 1,70,000 ਰੁਪਏ ਦੇ ਵਿੱਚ ਜੀ।
1,70,000 ਦੀ ਮਿਲ ਜੂ ਬਾਈ ਡੈਟਸਨ ਰੈਡੀ ਗੋ। ਚੱਲੀ ਕਿੰਨੀ ਆ ਭਾਜੀ ਇਹ?
ਚੱਲੀ ਹੋਈ ਹੈ ਜੀ ਇਹ 35 ਤੋਂ 40,000 ਕਿਲੋਮੀਟਰ।
35-40,000। ਸਤਿ ਸ੍ਰੀ ਅਕਾਲ ਦੋਸਤੋ, ਨਵੀਂ ਵੀਡੀਓ ਲੈ ਕੇ ਆ ਗਏ ਬਾਈ ਜੀ। ਜਲੰਧਰ ਸ਼ਹਿਰ ਦੇ ਵਿੱਚ ਆਪਾਂ ਖੜੇ ਆ ਨਿਊ ਦਸ਼ਮੇਸ਼ ਕਾਰ ਬਾਜ਼ਾਰ ਤੇ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਈ, ਕੀ ਹਾਲ ਹੈ ਜੀ?
ਬਹੁਤ ਵਧੀਆ, ਸਿਹਤਾਂ ਠੀਕ ਨੇ?
ਸ਼ੁਕਰ ਹੈ, ਚੜ੍ਹਦੀ ਕਲਾ ਜੀ।
ਠੀਕ ਹੈ ਜੀ। ਅੱਜ ਬਾਈ ਜੀ ਤੁਹਾਨੂੰ 20 ਤੋਂ 25 ਕਾਰਾਂ ਦਾ ਸਟਾਕ ਦਿਖਾਵਾਂਗੇ, ਸਾਰੀਆਂ ਪੱਕੇ ਪੰਜਾਬ ਨੰਬਰ ਦੀਆਂ। ਕਈ ਗੱਡੀਆਂ ਦੇ ਉੱਤੇ ਪਲੇਟਾਂ ਲਾਤੀਆਂ ਭਾਈ ਨੇ, ਉਹ ਕੋਈ ਰੀਜ਼ਨ ਆ, ਪਰ ਨੰਬਰ ਪੰਜਾਬ ਦਾ ਤੁਹਾਨੂੰ ਪੁੱਛਣ ਦੀ ਲੋੜ ਨਹੀਂ ਹੈਗੀ। ਤੇ ਭਾਈ owner mostly?
Owner 1st owner ਜੀ।
ਠੀਕ ਹੈ।
ਵਿਦਆਊਟ ਪੇਂਟ ਵਾਲੀ ਕਾਰ ਮੀਟਰ ਦੀ ਵੀ ਗਰੰਟੀ ਵਾਲੀ ਕਾਰ, ਉਹ ਬੰਪਰ ਵੀ ਓਰੀਜਨਲ ਹੋਣਗੇ ਕਾਰਾਂ ਦੇ ਜੀ ਆਲਮੋਸਟ। ਹਾਂਜੀ।
ਤੇ ਭਾਜੀ ਆਪਣੀ ਲੋਕੇਸ਼ਨ ਦੱਸ ਦਈਏ ਆਪਾਂ।
ਲੋਕੇਸ਼ਨ ਆਪਣੀ ਨਿਊ ਦਸ਼ਮੇਸ਼ ਮੋਟਰ ਜਲੰਧਰ ਜੀ, ਅਵਤਾਰ ਨਗਰ ਰੋਡ ਦੇ ਉੱਤੇ। ਤੁਸੀਂ ਗੂਗਲ ਤੇ ਸਰਚ ਕਰੋ ਨਿਊ ਦਸ਼ਮੇਸ਼ ਮੋਟਰਸ ਜਲੰਧਰ, ਤੁਹਾਨੂੰ ਪ੍ਰੋਪਰ ਲੋਕੇਸ਼ਨ ਆ ਜਾਏਗੀ ਜੀ।
ਠੀਕ ਹੈ ਜੀ। ਤੇ ਆਪਾਂ ਇੱਧਰ ਕਰੇਟਾ ਖੜੀ ਹੈ ਤੋਂ ਕਰਦੇ ਸਟਾਰਟ।
ਬਿਲਕੁਲ ਜੀ।
ਦੱਸੋ ਜੀ ਫਿਰ ਡਿਟੇਲ।
ਟਾ 2023 ਮਾਡਲ SX, ਚੱਲੀ ਹੋਈ ਸਿਰਫ 7000 ਕਿਲੋਮੀਟਰ।
ਠੀਕ ਹੈ।
ਗਰੰਟੀ ਦੇ ਨਾਲ 7000, ਸਰਵਿਸ ਰਿਕਾਰਡ ਦੇ ਨਾਲ।
ਠੀਕ ਹੈ ਜੀ।
ਆਲ ਓਰੀਜਨਲ ਕਾਰ SX, ਸਾਨੂੰ panoramic, push button start, alloy wheel ਵਾਲੀ ਕਾਰ ਜੀ।
ਠੀਕ ਹੈ।
ਬੰਪਰ ਤੱਕ ਵੀ ਓਰੀਜਨਲ ਤੁਹਾਡੇ ਕਾਰ ਦੇ ਵਿੱਚ ਇਹਦੇ ਚ ਮਿਲਣਗੇ ਜੀ।
ਲਓ ਜੀ, bumper to bumper original car, ਸਿਰਫ 7000 ਕਿਲੋਮੀਟਰ ਚੱਲੀ, 2023 ਮਾਡਲ, ਪਹਿਲੇ ਨਾਂ ਦੀ।
ਪਹਿਲੇ ਨਾਮ ਵਾਲੀ ਜੀ।
SX variant ਆ, ਸਨਰੂਫ ਵਾਲੀ, ਜਿਹਦੇ ਵਿੱਚ ਪੈਨਾਰੋਮਿਕ ਸਨਰੂਫ ਤੇ ਸਾਰੇ ਫੀਚਰ ਆ ਜਾਂਦੇ ਨੇ। ਤੇ ਗੱਡੀ ਬਾਈ ਦੋਨੀ ਸਾਈਡਾਂ ਤੋਂ ਦਿਖਾ ਦੀ। ਤੇ ਭਾਜੀ ਰੇਟ ਕੀ ਆ ਕਾਰ ਦਾ?
ਰੇਟ 12,90,000 ਰੁਪਏ ਚ ਤੁਹਾਨੂੰ ਕਾਰ ਅਸੀਂ ਦੇ ਦੇਵਾਂਗੇ ਜੀ।
12,90,000 ਦੀ। ਤੇ ਡਾਊਨ ਪੇਮੈਂਟ ਕਿੰਨੀ ਚਾਹੀਦੀ ਆ?
ਡਾਊਨ ਪੇਮੈਂਟ ਤੁਸੀਂ 1.5 ਲੱਖ ਰੁਪਏ ਵੀ ਲੈ ਆਓਗੇ ਤਾਂ ਵੀ ਤੁਹਾਨੂੰ ਕਾਰ ਅਸੀਂ ਇਹ ਦੇ ਦੇਵਾਂਗੇ ਜੀ।
ਲਓ ਮਿੱਤਰੋ, 1.5 ਲੱਖ ਰੁਪਇਆ ਲਿਓ ਡਾਊਨ ਪੇਮੈਂਟ ਦਾ, ਜੇ ਤੁਹਾਡੀ ਪ੍ਰੋਫਾਈਲ ਵਧੀਆ, ਬਾਕੀ ਸਾਰੀ ਲੋਨ ਹੋ ਜਾਊਗਾ। ਇੱਧਰ ਕਾਲੇ ਰੰਗ ਦੀ ਥਾਰ ਖੜੀ ਆ, ਦਿਖਾ ਬਈ, ਦੱਸਿਓ ਭਾਜੀ।
ਥਾਰ 2024 ਮਾਡਲ, 4x2 automatic petrol, Punjab ਦਾ ਨੰਬਰ।
ਠੀਕ ਹੈ।
ਆਲ ਓਰੀਜਨਲ ਕਾਰ, ਇੰਸ਼ੋਰੈਂਸ ਫੁੱਲ ਕਾਰ ਦੀ ਮਿਲੇਗੀ। ਰੇਟ ਮਿਲੇਗਾ 13 ਲੱਖ ਤੇ 20,000 ਰੁਪਇਆ ਜੀ।
ਲਓ ਜੀ, 13,20,000 ਦੇ ਵਿੱਚ ਆਟੋਮੈਟਿਕ ਗੇਅਰ ਵਾਲੀ ਗੱਡੀ ਮਿਲ ਜੂ, ਪੈਟਰੋਲ ਵੇਰੀਐਂਟ ਦੇ ਵਿੱਚ ਹੀ ਸਿਰਫ ਇਹ ਆਉਂਦੀ ਹੈ। ਚੱਲੀ ਕਿੰਨੀ ਹੈ ਭਾਜੀ?
ਚੱਲੀ ਇਹ ਹੈਗੀ 22,000 ਕਿਲੋਮੀਟਰ ਜੀ।
22,000 ਕਿਲੋਮੀਟਰ। ਸੀਟ ਕਵਰ ਪਏ ਹੋਏ ਆ, ਮੈਟਿੰਗ ਹੋਈ ਹੋਈ ਆ ਤੇ ਗੱਡੀ ਬਿਲਕੁਲ ਸ਼ੋਰੂਮ ਕੰਡੀਸ਼ਨ ਦੀ ਹੈ। ਤੇ ਭਾਜੀ ਇਹਦੇ ਤੇ ਡਾਊਨ ਪੇਮੈਂਟ ਕਿੰਨੀ?
ਇਹ ਤੇ ਡਾਊਨ ਪੇਮੈਂਟ 1.5 ਲੱਖ ਰੁਪਏ ਲਿਆਓ ਜੀ।
ਇਹਦੇ ਵਾਸਤੇ ਵੀ?
ਸਿਰਫ 1.5 ਲੱਖ ਰੁਪਏ ਲਿਆਓ, ਤਾਂ ਵੀ ਕਾਰ ਤੁਹਾਨੂੰ ਦੇ ਦੇਵਾਂਗੇ।
ਲਿਆਓ 1.5 ਲੱਖ ਰੁਪਈਆ। ਤੇ ਅੱਗੇ ਗੱਡੀ ਖੜੀ ਆ ਬਲੀਨੋ, ਦੱਸਿਓ ਭਾਜੀ।
ਬਲੀਨੋ 2022 ਮਾਡਲ, ਚੱਲੀ ਹੋਈ ਸਿਰਫ 13,000 ਕਿਲੋਮੀਟਰ, ਪੰਜਾਬ ਦਾ ਨੰਬਰ, ਪਠਾਨਕੋਟ ਦਾ PB 35।
ਠੀਕ ਹੈ।
Zeta model, push button start, navigation, alloy wheel ਵਾਲੀ ਕਾਰ ਜੀ। ਮੀਟਰ ਦੀ ਇਹਦੀ ਵੀ ਗਰੰਟੀ ਹੈ, ਪੇਂਟ ਦੀ ਇਹਦੀ ਵੀ ਗਰੰਟੀ ਹੈ।
ਘੱਟ ਚੱਲੀਆਂ ਕਾਰਾਂ ਨੇ ਭਾਜੀ ਆਪਣੇ ਕੋਲ?
ਬਿਲਕੁਲ ਘੱਟ ਚੱਲੀਆਂ ਜੀ, ਪੰਜਾਬ ਨੰਬਰ ਜੀ।
ਲਓ ਜੀ, ਇਹ ਵੀ ਆਲ ਓਰੀਜਨਲ ਆ?
ਆਲ ਓਰੀਜਨਲ ਕਾਰ ਜੀ, ਪੂਰੀ ਗਰੰਟੀ ਨਾਲ ਜੀ।
ਲਓ ਜੀ, ਸੀਟਾਂ ਤੋਂ ਓਮੀ ਕੰਪਨੀ ਵਾਲੇ ਲਿਫਾਫੇ ਚੜੇ ਹੋਏ ਬਾਈ ਜੀ, ਬਹੁਤ ਘੱਟ ਚੱਲੀ ਹੋਈ, ਪੁਸ਼ ਬਟਨ ਸਟਾਰਟ ਵਾਲੀ ਕਾਰ ਆ। ਤੇ ਭਾਜੀ ਰੇਟ?
ਰੇਟ 6,90,000 ਰੁਪਏ ਜੀ।
6,90,000। ਤੇ ਜਿਹੜਾ ਆਪਣੀ ਵੀਡੀਓ ਦੇਖ ਕੇ ਉਹਦਾ ਮਾਣ ਤਾਨ ਹੋਊ ਇਹਨਾਂ ਰੇਟਾਂ 'ਚੋਂ?
ਮਾਨ ਤਾਨ 5-10 ਹਜ਼ਾਰ ਦਾ ਮਾਨ ਤਾਨ, ਪਹਿਲਾਂ ਹੀ ਰੇਟ ਤੁਹਾਨੂੰ ਅਸੀਂ ਉਹ ਦਿੱਤੇ ਹੋਏ ਨੇ ਚੱਕਵੇਂ ਵੀ, ਗੱਡੀ ਵੱਲੋਂ ਕੋਈ ਕੰਪਲੇਂਟ ਨਹੀਂ ਆਈ।
ਬਹੁਤਾ ਨੈਗੋਸ਼ੀਏਬਲ ਪ੍ਰਾਈਸ ਨਹੀਂ ਹੈਗਾ ਬਾਈ ਜੀ ਤੁਹਾਡਾ, ਪਰ ਮਾਣ ਤਾਨ ਜ਼ਰੂਰ ਹੋਊਗਾ। ਤੇ ਭਾਈ ਡਾਊਨ ਪੇਮੈਂਟ ਕਿੰਨੀ ਲੈ ਕੇ ਆਉਣੀ ਆ?
1 ਲੱਖ ਰੁਪਏ ਜੀ।
1 ਲੱਖ, ਠੀਕ ਹੈ। ਤੇ ਅੱਗੇ ਆ ਗਈ ਸਲਾਵੀਆ।
ਸਲਾਵੀਆ 2024 ਮਾਡਲ ਚੱਲੀ ਹੋਈ 22,000 ਕਿਲੋਮੀਟਰ, ਸਟਾਈਲ ਮਾਡਲ, sunroof, push button start. ਇਹ ਵੀ ਬਿਲਕੁਲ ਨਵੀਂ ਕਾਰ ਹੈ ਜੀ, ਬੰਪਰ ਟੂ ਬੰਪਰ ਓਰੀਜਨਲ ਜੀ।
ਠੀਕ ਹੈ।
ਪੰਜਾਬ ਦਾ ਨੰਬਰ।
24 ਮਾਡਲ?
24 ਮਾਡਲ ਜੀ।
ਲਓ ਜੀ, ਕੰਡੀਸ਼ਨ ਦੀ ਬਿਲਕੁਲ ਓਰੀਜਨਲ ਗੱਡੀ ਆ ਬਾਈ ਜੀ, ਸਨਰੂਫ ਵਾਲਾ ਵੇਰੀਐਂਟ ਆ। ਤੇ ਅੰਦਰੋਂ ਕਰਾ ਦੇ ਚੈੱਕ, ਆਟੋਮੈਟਿਕ ਗੇਅਰ ਦੇ ਵਿੱਚ, ਬਹੁਤ ਹੀ ਸਾਫ਼ ਸੁਥਰੀ ਕੰਡੀਸ਼ਨ। ਤੇ ਇਹਦਾ ਰੇਟ ਭਾਜੀ?
13 ਲੱਖ ਤੇ 40,000 ਰੁਪਏ ਜੀ।
13 ਲੱਖ 40,000 ਤੇ ਡਾਊਨ ਪੇਮੈਂਟ 140?
ਡਾਊਨ ਪੇਮੈਂਟ 140 ਜੀ।
ਲਓ ਜੀ, 1,40,000 ਰੁਪਇਆ ਲਿਆਓ ਤੇ ਬਾਕੀ ਹੋ ਜਾਊਗਾ ਲੋਨ। ਅੱਗੇ ਆ ਗਈ ਬਾਈ ਜੀ ਟਾਟਾ ਦੀ ਕਰਵ ਕਾਰ, ਤੇ ਮਾਰਕੀਟ ਦੇ ਵਿੱਚ ਸੈਕਿੰਡ ਹੈਂਡ ਕਾਰ ਘੱਟ ਹੀ ਮਿਲਦੀ ਹੈ।
ਬਿਲਕੁਲ ਘੱਟ ਮਿਲਦੀ ਹੈ, ਬਹੁਤ ਨਵੀਂ, ਬਹੁਤ ਵਧੀਆ ਲੁੱਕ ਹੈ ਕਾਰ ਦੀ।
ਬਿਲਕੁਲ ਜੀ, ਦੱਸਿਓ ਜੀ ਗੱਡੀ ਬਾਰੇ।
2025 ਮਾਡਲ, ਚੱਲੀ ਹੋਈ ਸਿਰਫ 2700 ਕਿਲੋਮੀਟਰ ਜੀ।
ਸਿਰਫ 2700?
ਸਿਰਫ 2700 ਕਿਲੋਮੀਟਰ।
ਕੀ ਬਾਤ ਹੈ, 25 ਮਾਡਲ ਉਹ ਵੀ।
25 ਮਾਡਲ ਜੀ।
ਤੇ ਭਾਜੀ ਇਹਦੇ ਵਿੱਚ ਵੇਰੀਐਂਟ ਕਿਹੜੇ ਕਿਹੜੇ ਆਉਂਦੇ ਆ?
ਇਹਦੇ ਵਿੱਚ ਵੇਰੀਐਂਟ ਇਹ ਹੈਗਾ ਤਕਰੀਬਨ ਨੀਅਰ ਅਬਾਊਟ ਨਵੀਂ 14 ਕੁ ਲੱਖ ਰੁਪਏ ਦੀ ਕਾਰ ਹੈਗੀ ਹੈ, ਸਟੈਂਡ ਕਰਦੀ ਹੈ ਜੀ।
ਠੀਕ ਹੈ, ਇਹ ਪੈਟਰੋਲ ਦੇ ਵਿੱਚ ਆ ਗਈ?
ਪੈਟਰੋਲ ਦੇ ਵਿੱਚ ਆ ਗਈ ਜੀ ਇਹ ਕਾਰ।
ਕਰੋ ਜੀ ਚੈੱਕ, ਸਿਰਫ 2500 ਚੱਲੀ।
2700 ਕਿਲੋਮੀਟਰ।
2700 ਚੱਲੀ, 25 ਮਾਡਲ, ਪਹਿਲੇ ਨਾਂ ਦੀ ਕਾਰ ਆ ਬਾਈ ਜੀ, ਆਲ ਓਰੀਜਨਲ, ਕੀਲੈਸ ਐਂਟਰੀ ਤੇ ਆਹ ਹੈਂਡਲ ਡੋਰ ਤੁਸੀਂ ਦੇਖ ਲਿਓ, ਦੂਸਰੇ ਆ ਗਏ ਨਾ ਰੇਂਜ ਰੋਵਰ ਵਾਲੇ। ਤੇ ਭਾਜੀ ਦਾ ਰੇਟ ਕੀ ਹੈ?
11 ਲੱਖ 20 ਹਜ਼ਾਰ ਰੁਪਏ ਜੀ।
11 ਲੱਖ 20 ਹਜ਼ਾਰ।
1 ਲੱਖ 20 ਹਜ਼ਾਰ ਡਾਊਨ ਪੇਮੈਂਟ ਲਿਆਓ ਤੇ ਗੱਡੀ ਲੈ ਜਾਓ ਘਰ ਆਪਣੀ।
ਲਓ ਜੀ, ਲਿਆਓ ਡਾਊਨ ਪੇਮੈਂਟ। ਅੱਗੇ ਆ ਗਈ ਕੀਆ ਕੇਰਨਸ ਕਾਲੇ ਰੰਗ ਦੇ ਵਿੱਚ।
ਕੀਆ ਕੈਰਨਸ 7 ਸੀਟਰ ਪੈਟਰੋਲ, 2025 ਮਾਡਲ।
ਠੀਕ ਹੈ।
ਚੱਲੀ ਹੋਈ ਸਿਰਫ 8000 ਕਿਲੋਮੀਟਰ, ਪੰਜਾਬ ਦਾ ਨੰਬਰ, ਦੋਨੇ ਚਾਬੀਆਂ, ਬੰਪਰ ਟੂ ਬੰਪਰ ਓਰੀਜਨਲ ਕਾਰ ਹੈ ਜੀ।
ਸਿਰਫ 8000 ਚੱਲੀ ਬਾਈ ਜੀ।
ਸਿਰਫ 8000।
ਕਾਲੇ ਰੰਗ ਦੀ ਕੇਰਨਸ। ਇਹਦਾ ਵੀ ਉਹ ਕੀ ਆ, ਵੇਰੀਐਂਟ ਕਿਹੜੇ ਦਾ?
ਵੇਰੀਐਂਟ ਦਾ ਇੱਕੋ ਵੇਰੀਐਂਟ ਆਉਂਦਾ, ਹੁਣ ਨਵੇਂ ਮਾਡਲ ਦੀ ਕਾਰ ਆ ਚੁੱਕੀ ਹੈ, ਲੇਕਿਨ ਲੋਕੀ ਪਸੰਦ ਬਹੁਤ ਘੱਟ ਕਰਦੇ ਨੇ। ਇਹਦੀ ਰੀਸੇਲ ਪਸੰਦ ਇਹਦੀ ਜ਼ਿਆਦਾ ਕਾਰ ਦੀ ਜੀ। ਇਹ ਕਾਰ ਤੁਹਾਨੂੰ ਦੇ ਦੇਵਾਂਗੇ 11 ਲੱਖ ਰੁਪਏ ਦੀ ਜੀ।
11 ਲੱਖ ਦੀ?
ਬਿਲਕੁਲ 11 ਲੱਖ ਰੁਪਏ ਦੀ।
ਲਓ ਜੀ, ਤੇ ਲੱਖ ਕੁ ਰੁਪਏ ਡਾਊਨ ਪੇਮੈਂਟ ਨਾਲ ਚੱਲ
ਲੱਖ ਰੁਪਏ ਡਾਊਨ ਪੇਮੈਂਟ ਲਿਆਓ, ਤੁਹਾਨੂੰ ਗੱਡੀ ਦੇ ਦੇਵਾਂਗੇ, 7 ਸੀਟਰ ਪੈਟਰੋਲ 2025।
ਅੱਗੇ ਆ ਗਈ ਬਾਈ ਜੀ XL6 ਕਾਰ, ਦੱਸਿਓ ਭਾਜੀ ਇਹਦੇ ਬਾਰੇ।
2021 ਮਾਡਲ ਹੈ ਜੀ, ਪੈਟਰੋਲ ਆਟੋਮੈਟਿਕ।
ਠੀਕ ਹੈ।
ਜੈਟਾ ਮਾਡਲ ਹੈ ਜੀ, ਪੁਸ਼ ਬਟਨ ਸਟਾਰਟ ਵਾਲੀ। ਰੇਟ ਰਹੇਗਾ ਸਿਰਫ 8 ਲੱਖ ਤੇ 20 ਹਜ਼ਾਰ ਰੁਪਏ ਜੀ।
8 ਲੱਖ 20 ਹਜ਼ਾਰ। ਚੱਲੀ ਕਿੰਨੀ ਹੈ ਭਾਜੀ ਇਹ?
ਚੱਲੀ ਹੈਗੀ ਹੈ ਜੀ ਇਹ ਸਾਰੀ 40,000 ਕਿਲੋਮੀਟਰ ਜੀ।
ਸਿਰਫ 40,000 ਕਿਲੋਮੀਟਰ ਚੱਲੀ ਹੋਈ, 8 ਲੱਖ 20 ਹਜ਼ਾਰ ਦੀ ਕਾਰ ਮਿਲ ਜੂ। ਓਨਰ ਭਾਜੀ?
ਓਨਰ 1st owner ਜੀ।
1st owner ਦੀ ਕਾਰ ਆ, ਕੰਡੀਸ਼ਨ ਦੀ ਬਹੁਤ ਸਾਫ਼ ਸੁਥਰੀ ਆ, ਆਟੋਮੈਟਿਕ ਗੇਅਰ ਦੇ ਵਿੱਚ, ਕੈਪਟਨ ਸੀਟਾਂ ਵਾਲੀ ਕਾਰ ਆ ਬਾਈ ਜੀ। ਡਾਊਨ ਪੇਮੈਂਟ ਕਿੰਨੀ ਚਾਹੀਦੀ ਹੈ ਇਹਦੀ?
ਡਾਊਨ ਪੇਮੈਂਟ ਦੀ 1 ਲੱਖ ਰੁਪਏ ਲਿਆਓ, 1.5 ਲੱਖ ਰੁਪਏ ਲਿਆਓ।
ਠੀਕ ਹੈ। ਲਓ ਜੀ, ਅੱਗੇ ਆ ਗਈ ਕੀਆ ਦੀ ਸੈਲਟੋਸ ਕਾਰ, ਦੱਸਿਓ ਭਾਜੀ।
ਕੀਆ ਸੈਲਟੋਸ HTK plus petrol ਦੇ ਵਿੱਚ, ਸਨਰੂਫ ਵਾਲੀ ਕਾਰ ਜੀ, 2021 ਮਾਡਲ, ਚੱਲੀ ਹੋਈ ਸਿਰਫ 13,000 ਕਿਲੋਮੀਟਰ ਜੀ।
ਓਨਰ ਵੀ ਫਸਟ ਆ?
1st owner ਕਾਰ ਹੈ ਜੀ, ਪੰਜਾਬ ਦਾ ਨੰਬਰ ਹੈ, ਪਹਿਲੇ ਨਾਮ ਤੇ ਹੈ। ਰੇਟ ਰਹੇਗਾ ਸਿਰਫ ਇਹਦਾ 13 ਲੱਖ ਰੁਪਏ ਜੀ।
13 ਲੱਖ ਰੁਪਏ ਦੀ HTK plus ਮਿਲ ਜੂ ਬਾਈ ਜੀ, ਸਨਰੂਫ ਵਾਲਾ ਵੇਰੀਐਂਟ ਆ ਗਿਆ ਇਹ। ਲਓ ਜੀ, ਅੰਦਰੋਂ ਕੰਡੀਸ਼ਨ ਚੈੱਕ ਕਰੋ। ਇਹ ਮੈਨੂਅਲ ਗੇਅਰ ਦੇ ਵਿੱਚ ਆ ਗਈ ਨਾ?
ਮੈਨੂਅਲ ਗੇਅਰ ਦੇ ਵਿੱਚ ਹੈ।
ਠੀਕ ਹੈ ਬਾਈ, ਨੰਬਰ ਪਲੇਟ 48 48। ਤੇ ਬਾਈ, ਡਾਊਨ ਪੇਮੈਂਟ ਕਿੰਨੀ ਚਾਹੀਦੀ ਹੈ ਇਹਦੀ?
ਡਾਊਨ ਪੇਮੈਂਟ ਤੁਸੀਂ 1.5 ਲੱਖ ਰੁਪਏ ਲੈ ਆਓ, 2 ਲੱਖ ਰੁਪਏ ਲੈ ਆਓ ਜੀ।
ਠੀਕ ਹੈ, 13 ਲੱਖ ਚੋਂ 1.5-2 ਲੱਖ ਰੁਪਇਆ ਡਾਊਨ ਪੇਮੈਂਟ, ਬਾਕੀ ਹੋ ਜਾਊਗਾ ਲੋਨ। ਅੱਗੇ ਆ ਗਈ ਬਾਈ ਜੀ ਵਰਨਾ ਕਾਰ, ਦੱਸਿਓ ਭਾਜੀ।
ਵਰਨਾ ਪੈਟਰੋਲ ਆਟੋਮੈਟਿਕ, 2021 ਮਾਡਲ, ਚੱਲੀ ਹੋਈ ਸਿਰਫ 30,000 ਕਿਲੋਮੀਟਰ, ਪਹਿਲੇ ਨਾਮ ਤੇ, ਆਲ ਓਰੀਜਨਲ ਕਾਰ ਜੀ।
SX variant?
SX variant ਜੀ, push button, sunroof, back camera, alloy ਵਾਲੀ ਕਾਰ ਜੀ।
ਲਓ ਜੀ, ਕਰੋ ਚੈੱਕ, ਆਟੋਮੈਟਿਕ ਗੇਅਰ ਦੇ ਵਿੱਚ ਬਾਈ ਜੀ, 21 ਮਾਡਲ ਗੱਡੀ ਹੈ। ਤੇ ਬਾਈ ਜੀ, ਰੇਟ ਕੀ ਹੈ?
ਰੇਟ ਇਹਦਾ 11 ਲੱਖ ਰੁਪਈਆ ਜੀ।
11 ਲੱਖ ਰੁਪਏ ਦੀ ਬਾਈ ਜੀ ਆਟੋਮੈਟਿਕ ਗੇਅਰ ਦੀ ਕਾਰ ਮਿਲ ਜੂਗੀ। ਤੇ ਡਾਊਨ ਪੇਮੈਂਟ?
ਡਾਊਨ ਪੇਮੈਂਟ ਤੁਸੀਂ 2 ਲੱਖ ਰੁਪਏ ਲਿਆਓ, 1.5 ਲੱਖ ਰੁਪਏ ਲਿਆਓ ਤੇ ਲੈ ਜੀ।
ਠੀਕ ਹੈ। ਤੇ ਅੱਗੇ ਆ ਗਈ ਬਾਈ ਜੀ ਕਾਲੇ ਰੰਗ ਦੀ ਥਾਰ, ਪੁਰਾਣੀ ਸ਼ੇਪ ਦੇ ਵਿੱਚ। ਬਹੁਤ ਵੀਰ ਡਿਮਾਂਡ ਕਰਦੇ ਹੁੰਦੇ ਆ ਕਿ ਸਾਨੂੰ ਪੁਰਾਣੀ ਸ਼ੇਪ ਵਾਲੀ ਥਾਰ ਚਾਹੀਦੀ ਆ। ਆਹ ਖੜੀ ਆ ਬਾਈ ਜੀ, ਦੱਸੋ ਕੀ ਮਾਡਲ ਹੈ?
2019 ਮਾਡਲ ਹੈ ਜੀ, ਚੱਲੀ ਹੋਈ 70 ਤੋਂ 75,000 ਦੇ ਕਿਲੋਮੀਟਰ ਜੀ, ਪਹਿਲੇ ਨਾਮ ਦੇ ਉੱਤੇ।
ਠੀਕ ਹੈ।
ਔਰ ਗੱਡੀ ਦੀ ਅਲੋਏ ਟਾਇਰ, ਲਾਈਟਾਂ, ਹਰ ਚੀਜ਼ ਵਧੀਆ ਲੱਗੀਆਂ ਹੋਈਆਂ ਕਾਰ ਦੇ ਵਿੱਚ।
ਅਸੈਸਰੀ ਬਹੁਤ ਲੱਗੀ ਹੋਈ ਆ, ਲੋਡਿੰਗ ਬਹੁਤ ਹੋਈ ਆ ਗੱਡੀ ਦੇ ਵਿੱਚ। ਜਿੱਦਾਂ ਕਿ ਟਾਇਰ ਚੈੱਕ ਕਰ ਸਕਦੇ ਹੋ, ਆਫ ਰੋਡਿੰਗ ਵਾਲੇ ਪਏ ਹੋਏ ਨੇ। ਇਹ 4x4 ਦੇ ਵਿੱਚ ਹੀ ਆਉਂਦੀ ਆ ਗੱਡੀ। ਪਹਿਲੇ ਨਾਂ ਦੀ 19 ਮਾਡਲ ਕਾਰ ਹੈ, ਐਂਡਰੋਇਡ ਪਲੇਅਰ ਲੱਗਿਆ ਹੋਇਆ ਗੱਡੀ ਬਾਈ ਜੀ, ਮੋਡੀਫਿਕੇਸ਼ਨ ਸਾਰੀ ਹੋਈ ਆ ਜੋ ਜੋ ਥਾਰ ਦੇ ਵਿੱਚ ਨੀਡ ਹੁੰਦੀ ਆ। ਫਰੰਟ ਲਾਈਟਾਂ ਵੀ ਤੇ ਉੱਪਰ LED ਵੱਡੀ ਲਾਈਟ ਲੱਗੀ ਹੋਈ ਆ। ਭਾਜੀ, ਰੇਟ ਕੀ ਇਹਦਾ?
ਰੇਟ 7,25,000 ਰੁਪਇਆ ਜੀ।
7 ਲੱਖ 25,000।
19 ਮਾਡਲ ਜੀ।
1.25 ਨਾਲ ਲੋਨ ਕਰਾ ਦੋਗੇ ਬਾਕੀ?
ਬਾਕੀ ਕਰਾ ਦਾਂਗੇ ਲੋਨ।
ਲਓ ਜੀ, 1,25,000 ਲਿਓ, ਬਾਕੀ ਲੋਨ ਹੋ ਜੂ। ਅੱਗੇ ਆ ਗਈ ਨਵੀਂ ਸ਼ੇਪ ਵਾਲੀ ਥਾਰ, ਦੱਸੋ ਜੀ।
ਥਾਰ ਪੈਟਰੋਲ 2023 ਮਾਡਲ ਜੀ, ਚੱਲੀ ਹੋਈ 22,000 ਕਿਲੋਮੀਟਰ, 4x2 automatic petrol ਜੀ।
4x2 automatic petrol, ਠੀਕ ਹੈ। ਤੇ ਭਾਜੀ, ਰੇਟ ਕੀ ਹੈ?
ਰੇਟ ਇਹਦਾ 12,90,000 ਰੁਪਇਆ ਜੀ।
12,90,000 ਤੇ ਡਾਊਨ ਪੇਮੈਂਟ 1.90?
1.90 ਡਾਊਨ ਪੇਮੈਂਟ, ਬਾਕੀ ਸਾਰਾ ਲੋਨ ਜੀ।
ਲਓ ਜੀ, 1.90 ਡਾਊਨ ਪੇਮੈਂਟ ਲੈ ਆਇਓ, ਬਾਕੀ ਸਾਰਾ ਹੀ ਲੋਨ ਹੋ ਜਾਊਗਾ। ਪੈਟਰੋਲ ਦੇ ਵਿੱਚ ਆਟੋਮੈਟਿਕ ਗੇਅਰ ਦੀ ਕਾਰ ਆ 4x2 ਦੇ ਵਿੱਚ।
ਬਿਲਕੁਲ ਜੀ।
ਤੇ ਅੱਗੇ ਇੱਧਰ ਕ੍ਰਿਸਟਾ ਕਾਰ ਖੜੀ ਆ ਭਾਜੀ, ਦੱਸਿਓ ਇਹਦੇ ਬਾਰੇ।
ਇਹ ਕ੍ਰਿਸਟਾ ਕਾਰ 2000 ਤੇ 18 ਮਾਡਲ, ਜਲੰਧਰ ਦਾ ਨੰਬਰ 13,25,000 ਰੁਪਇਆ ਜੀ, ਚੱਲੀ ਹੋਈ 70,000 ਕਿਲੋਮੀਟਰ ਚ, ਪਹਿਲੇ ਨਾਂ ਤੇ।
18 ਮਾਡਲ, 18 ਮਾਡਲ ਹੀ ਕਿਹਾ ਨਾ?
ਬਿਲਕੁਲ, 18 ਮਾਡਲ ਜੀ।
ਲਓ ਜੀ, ਕਰੋ ਚੈੱਕ, ਮੈਨੂਅਲ ਗੇਅਰ ਦੀ ਕਾਰ ਹੈ। ਤੇ ਕਿੰਨਾ ਰੇਟ ਕਿਹਾ ਭਾਜੀ? 13 ਲੱਖ
25,000 ਰੁਪਇਆ, ਕੈਪਟਨ ਸੀਟਾਂ ਵਾਲੀ ਕਾਰ ਹੈ ਜੀ।
ਕੈਪਟਨ ਸੀਟਾਂ ਵਾਲੀ ਕਾਰ ਦਾ ਰੇਟ 13,25,000। ਤੇ ਇਹਦੇ ਵਾਸਤੇ ਭਾਜੀ ਕਿੰਨੇ ਦਾ ਲੋਨ ਹੋ ਜਾਊਗਾ? 10 ਤੱਕ, 11 ਦਾ ਹੋ ਜਾਊਗਾ?
10 ਲੱਖ ਰੁਪਏ ਦਾ, 11 ਲੱਖ ਰੁਪਏ ਦਾ ਲੋਨ ਕਰਵਾ ਦੇਵਾਂਗੇ।
ਕਰਵਾ ਦੋਗੇ, ਠੀਕ ਹੈ ਜੀ। ਤੇ ਅੱਗੇ ਆ ਗਈ ਬਾਈ ਜੀ MG Hector ਕਾਰ, ਦੱਸਿਓ ਭਾਜੀ।
2019 ਮਾਡਲ ਹੈ ਜੀ, ਡੀਜ਼ਲ ਕਾਰ ਹੈ ਜੀ ਇਹ। ਟੋਪ ਵਾਲਾ ਵੇਰੀਐਂਟ ਹੈ ਜੀ। ਐਵਰੇਜ ਤੁਹਾਨੂੰ ਵੀ ਮਿਲੇਗੀ 20 ਤੋਂ 22 ਦੀ ਕਿਲੋਮੀਟਰ ਦੀ ਇਹਦੇ ਵਿੱਚ ਜੀ। ਪੈਨੋਰਮਿਕ ਸਨਰੂਫ, ਇਹਦਾ ਰੇਟ ਆਏਗਾ ਸਿਰਫ ਤੋਂ ਸਿਰਫ 10 ਲੱਖ ਤੇ 80,000 ਰੁਪਏ ਜੀ।
ਲਓ ਜੀ, 10,80,000 ਦੇ ਵਿੱਚ ਬਾਈ ਜੀ ਟੋਟਲੀ ਆਲ ਫੀਚਰ ਵਾਲੀ ਕਾਰ ਤੁਹਾਨੂੰ ਮਿਲ ਜੂਗੀ। ਇਹ ਭਾਜੀ ਟੌਪ ਮਾਡਲ ਆ ਗਿਆ?
ਇਹ ਟੌਪ ਮਾਡਲ ਆ ਗਿਆ ਜੀ।
ਡੀਜ਼ਲ ਦੇ ਵਿੱਚ?
ਹਾਂਜੀ ਜੀ।
ਠੀਕ ਹੈ।
ਲਓ ਮਿੱਤਰੋ, ਇਹਦੇ ਵਾਸਤੇ ਡਾਊਨ ਪੇਮੈਂਟ ਕਿੰਨੀ ਲੈ ਕੇ ਆਉਣੀ ਆ?
ਇਹਦੇ ਵਾਸਤੇ ਡਾਊਨ ਪੇਮੈਂਟ ਤੁਸੀਂ 2 ਲੱਖ ਰੁਪਏ ਲੈ ਆਓ ਜੀ, 1.5 ਲੱਖ ਰੁਪਏ ਲੈ ਆਓ।
ਠੀਕ ਹੈ।
ਤੇ ਕਰਾ ਦਾਂਗੇ ਲੋਨ ਜੀ।
ਲਓ ਜੀ, ਅੱਗੇ ਆ ਗਈ ਕਾਲੇ ਰੰਗ ਦੇ ਵਿੱਚ ਨਵੀਂ ਸ਼ੇਪ ਵਾਲੀ ਹੈਕਟਰ ਕਾਰ, ਦੱਸਿਓ ਭਾਜੀ।
ਅਡਾਸ ਫੀਚਰ ਵਾਲੀ ਕਾਰ ਹੈ ਜੀ। ਪੈਟਰੋਲ ਆਟੋਮੈਟਿਕ 2023 ਮਾਡਲ ਹੈ ਜੀ। ਚੱਲੀ ਹੋਈ ਸਿਰਫ 11 ਤੋਂ 12,000 ਕਿਲੋਮੀਟਰ ਦੇ ਵਿੱਚ ਹੈ ਜੀ। ਪੰਜਾਬ ਦਾ ਨੰਬਰ, ਪਹਿਲੇ ਨਾਮ ਤੇ ਕਾਰ ਹੈ, ਬੰਪਰ ਟੂ ਬੰਪਰ ਓਰੀਜਨਲ ਹੈ ਜੀ।
ਲਓ ਜੀ, ਬਹੁਤ ਘੱਟ ਚੱਲੀ ਆ ਗੱਡੀ ਬਾਈ ਜੀ, ਕੰਡੀਸ਼ਨ ਦੀ ਜਮਾ ਬ੍ਰਾਂਡ ਨਿਊ ਕਾਰ ਹੈ। ਇਹਦੇ ਵਿੱਚ ਵੀ ਸਾਰੇ ਫੀਚਰ ਆ ਗਏ। ਇਹ ਵੀ ਟੌਪ ਮਾਡਲ ਆ ਗਿਆ ਬਾਈ?
ਇਹ ਵੀ ਟੌਪ ਮਾਡਲ ਜੀ, 5 ਸੀਟਰ ਦੇ ਵਿੱਚ।
ਪੈਟਰੋਲ ਦੇ ਵਿੱਚ, ਠੀਕ ਹੈ ਭਾਜੀ। ਇਹਦਾ ਕੀ ਰੇਟ ਹੈ?
ਇਹਦਾ 18 ਲੱਖ ਤੇ 30,000 ਰੁਪਇਆ ਜੀ।
18 ਲੱਖ 30 ਹਜ਼ਾਰ। 15 ਲੱਖ ਦਾ ਲੋਨ ਕਰਾਉਂਗੇ ਇਹਦੇ ਤੇ?
ਇਹਦਾ 15 ਲੱਖ ਦਾ ਲੋਨ ਹੋ ਜਾਏਗਾ ਜੀ ਇਹਦੇ।
ਈਜ਼ੀਲੀ ਹੋ ਜੂ ਨਾ 15 ਲੱਖ ਦਾ?
ਈਜ਼ੀਲੀ 15 ਲੱਖ ਦਾ ਲੋਨ ਹੋ ਜਾਏਗਾ।
ਲਓ ਜੀ, ਜੇ ਤੁਹਾਡੀ ਪ੍ਰੋਫਾਈਲ ਵਧੀਆ। ਅੱਗੇ ਆ ਗਈ ਵਾਈਟ ਕਲਰ ਦੇ ਵਿੱਚ, ਇਹ ਵੀ ਨਵੀਂ ਸ਼ੇਪ ਵਾਲੀ ਹੋਈ ਆ।
ਇਹ ਵੀ ਨਵੀਂ ਆਪਸ਼ਨ ਹੈ ਜੀ, ਦੋਨੇ ਭੈਣ ਭਰਾ ਹੀ ਹੈ ਜੀ।
ਠੀਕ ਹੈ।
ਇਹ ਵੀ 11 ਤੋਂ 12,000 ਦੇ ਕਰੀਬ ਚੱਲੀ, ਇਹ ਵੀ 11 ਤੋਂ 12,000 ਚੱਲੀ।
ਠੀਕ ਹੈ।
ਇਹ ਵੀ 23 ਮਾਡਲ, ਇਹ ਵੀ 23 ਮਾਡਲ ਔਰ ਅਡਾਸ ਫੀਚਰ ਵਾਲੀ ਕਾਰਾਂ ਦੋਨੇ ਜੀ।
ਦੋਨੇ ਅਡਾਸ ਫੀਚਰ ਵਾਲੀਆਂ ਕਾਰਾਂ, ਇਹ ਵੀ ਆਟੋਮੈਟਿਕ ਆ ਗਈ।
ਇਹ ਵੀ ਆਟੋਮੈਟਿਕ ਹੈ ਜੀ।
ਠੀਕ ਹੈ ਜੀ। ਤੇ ਭਾਜੀ, ਇਹ ਵੀ ਉਹੀ ਵੇਰੀਐਂਟ ਟੌਪ ਹੀ ਹੈ ਵੀ?
ਵੇਰੀਐਂਟ ਟੌਪ ਮਾਡਲ ਹੈ ਜੀ, ਇਹ ਵੀ ਚੱਲੀ ਓਨੀ ਹੋਈ ਹੈ ਜੀ ਕਾਰ।
ਡੀਜ਼ਲ ਆ ਪੈਟਰੋਲ?
ਇਹ ਪੈਟਰੋਲ ਹੈ ਜੀ, ਆਟੋਮੈਟਿਕ ਪੈਟਰੋਲ ਦੇ ਵਿੱਚ ਆਟੋ ਹੀ ਆਉਂਦੀ ਹੈ ਜੀ।
ਪੈਟਰੋਲ 'ਚ ਹੀ ਆਉਂਦੀ ਆਟੋਮੈਟਿਕ?
ਹਾਂਜੀ।
ਠੀਕ ਹੈ ਜੀ। ਲਓ ਜੀ, ਕਰੋ ਚੈੱਕ ਕੰਡੀਸ਼ਨ ਦੀ। ਇਹ ਵੀ ਬਾਈ ਜੀ ਸੇਮ ਟੂ ਸੇਮ ਇਹਦੀ ਜਿਹੜੀ ਹੈਗੀ ਆ ਡਿਟੇਲ ਆ। ਦੋਨੇ 23 ਮਾਡਲ, ਦੋਨੇ ਸੇਮ ਟੌਪ ਮਾਡਲ, ਪੈਟਰੋਲ ਦੀਆਂ ਕਾਰਾਂ, ਚੱਲੀਆਂ ਵੀ ਸੇਮ ਨੇਗੇ ਆ, ਬਸ ਰੰਗ ਦਾ ਫਰਕ ਆ, ਚਿੱਟੀ ਚਾਹੀਦੀ ਆ ਕਿ ਕਾਲੀ ਚਾਹੀਦੀ ਆ। ਰੇਟ ਭਾਜੀ ਫਿਰ ਇਹਦਾ ਵੀ ਸੇਮ ਹੀ ਆ?
ਇਹਦਾ ਵੀ ਸੇਮ ਰੇਟ 18 ਲੱਖ 30,000 ਰੁਪਏ ਜੀ ਕਾਰ।
18 ਲੱਖ 30 ਹਜ਼ਾਰ।
ਬਿਲਕੁਲ।
ਦੋਨਾਂ ਚੋਂ ਬਾਈ ਜੀ ਜਿਹੜੀ ਵੀ ਤੁਹਾਡੀ ਚੋਇਸ ਆ, ਪਸੰਦ ਕਰ ਲਿਓ। ਅੱਗੇ ਆ ਗਈ ਬਲੈਰੋ ਕਾਰ, ਦੱਸਿਓ ਭਾਜੀ।
ਬਲੈਰੋ 2020 ਮਾਡਲ, ਚੱਲੀ ਹੋਈ ਹੈ 58,000 ਕਿਲੋਮੀਟਰ।
ਠੀਕ ਹੈ।
ਪੰਜਾਬ ਦਾ ਨੰਬਰ, ਪਹਿਲੇ ਨਾਮ ਤੇ, BS6 optional top model ਜੀ ਕਾਰ।
Top model BS6 optional.
ਬਿਲਕੁਲ ਜੀ।
ਲਓ ਬਾਈ ਜੀ, ਅਲਾਈ ਟਾਇਰ ਐਕਸਟਰਾ ਪਏ ਹੋਏ ਨੇ, ਟਾਇਰਾਂ ਦੀ ਕੰਡੀਸ਼ਨ ਵਧੀਆ, ਸਾਫ ਸੁਥਰੀ ਕੰਡੀਸ਼ਨ ਦੀ ਕਾਰ ਆ। ਕਰੋ ਜੀ ਚੈੱਕ ਅੰਦਰੋਂ। ਤੇ ਭਾਜੀ, ਇਹਦਾ ਰੇਟ ਕੀ ਹੈ?
ਇਹਦਾ ਰੇਟ ਤੁਹਾਨੂੰ 8 ਲੱਖ ਰੁਪਏ ਦੀ ਕਾਰ ਦੇ ਦੇਵਾਂਗੇ ਜੀ।
8 ਲੱਖ ਦੀ ਜੀ?
ਹਾਂਜੀ ਜੀ।
ਠੀਕ ਹੈ, ਮਾਣ ਤਾਨ ਮੌਕੇ ਤੇ ਮਾੜਾ ਮੋਟਾ ਕਰ ਦੋਗੇ?
ਥੋੜਾ ਬਹੁਤਾ ਮੌਕੇ ਤੇ ਕਰ ਦਵਾਂਗੇ।
ਠੀਕ ਹੈ ਜੀ। ਤੇ ਡਾਊਨ ਪੇਮੈਂਟ ਕਿੰਨੀ, 1 ਲੱਖ ਰੁਪਇਆ?
ਡਾਊਨ ਪੇਮੈਂਟ ਲੱਖ ਰੁਪਏ ਲੈ ਆਓ ਜੀ, ਬਾਕੀ ਲੋਨ ਕਰਾ ਦਾਂਗੇ।
ਲਓ ਜੀ, ਅੱਗੇ ਕਿੰਨਾ ਮਾਡਲ ਖੜੀ ਆ?
ਇਹ 2022 ਮਾਡਲ ਜੀ, ਇਹ 50 ਤੋਂ 55,000 ਚੱਲੀ।
ਠੀਕ ਹੈ।
ਅਲੋਏ ਟਾਇਰ ਬਿਲਕੁਲ ਨਵੇਂ ਲੱਗੇ ਨੇ, 100 ਕਿਲੋਮੀਟਰ ਚੱਲੇ ਹੋਏ ਨੇ ਜੀ।
ਸਿਰਫ 100 ਕਿਲੋਮੀਟਰ?
ਸਿਰਫ 100 ਕਿਲੋਮੀਟਰ ਚੱਲੇ ਹੋਏ ਨੇ ਔਰ ਕਾਰ ਤੁਹਾਨੂੰ ਮਿਲ ਜਾਏਗੀ 8 ਲੱਖ ਤੇ 75,000 ਰੁਪਏ ਦੇ ਵਿੱਚ।
8,75,000 ਦੀ ਭਾਜੀ 22 ਮਾਡਲ ਕਾਰ ਮਿਲ ਜੂ। ਇਹਦਾ ਕਿਹੜਾ ਵੇਰੀਐਂਟ ਆ ਭਾਜੀ?
ਇਹਦੀ BS6 optional top model ਜੀ।
ਇਹ ਵੀ ਟੌਪ ਮਾਡਲ 'ਚ ਆ ਗਿਆ। ਠੀਕ ਹੈ ਜੀ। ਲਓ ਜੀ, ਕੰਡੀਸ਼ਨ ਦੀ ਇਹ ਵੀ ਗੱਡੀ ਸਾਫ਼ ਆ, ਸੀਟ ਕਵਰ ਨਵੇਂ, ਟਾਇਰ ਜਮਾ ਨਵੇਂ, ਸਿਰਫ 100 ਕਿਲੋਮੀਟਰ ਚੱਲੀ ਹੈ ਗੱਡੀ ਟਾਇਰ ਪਵਾਉਣ ਤੋਂ ਬਾਅਦ। ਤੇ ਭਾਜੀ, ਡਾਊਨ ਪੇਮੈਂਟ ਕਿੰਨੀ ਲੈ ਕੇ ਆਉਣੀ ਆ?
ਡਾਊਨ ਪੇਮੈਂਟ ਤੋਂ 1.5 ਲੱਖ ਰੁਪਏ ਲੈ ਆਓ ਜੀ, ਲੱਖ ਰੁਪਏ ਲੈ ਆਓ ਤਾਂ ਬਾਕੀ ਲੋਨ ਕਰਾ ਦਾਂਗੇ।
ਠੀਕ ਹੈ। ਅੱਗੇ ਖੜੀ ਆ ਵਰਨਾ ਫਲੂਡਿਕ, ਦੱਸਿਓ ਭਾਜੀ।
ਵਰਨਾ 2013 ਮਾਡਲ ਹੈ, ਓਨਰ ਸੈਕਿੰਡ ਹੈਂਡ ਹੈ, ਡੀਜ਼ਲ ਆਟੋਮੈਟਿਕ ਜੀ।
ਠੀਕ ਹੈ।
3 ਲੱਖ ਤੇ 80,000 ਰੁਪਏ ਰੇਟ ਜੀ।
13 ਮਾਡਲ ਗੱਡੀ?
13 ਮਾਡਲ, 3 ਲੱਖ 80,000 ਰੁਪਏ ਦੇ ਵਿੱਚ।
ਲਓ ਜੀ, 13 ਮਾਡਲ ਫਲੂਡਿਕ, ਐਕਸਟਰਾ ਅਲਾਏ ਟਾਇਰਾਂ ਦੇ ਨਾਲ, ਆਟੋਮੈਟਿਕ ਗੇਅਰ ਵਾਲੀ ਤੁਹਾਨੂੰ 3,80,000 ਦੀ ਮਿਲ ਜੂ। ਮੈਨੂੰ ਲੱਗਦਾ 3 ਲੱਖ ਦਾ ਲੋਨ ਤਾਂ ਕਰਾ ਹੀ ਦੇਣਾ ਇਹਦੇ ਤੇ।
ਇਹ ਚ ਨਹੀਂ ਲੋਨ, ਇਹ ਚ 2 ਤੋਂ 2.5 ਲੱਖ ਰੁਪਏ ਦਾ ਲੋਨ ਹੋ ਜਾਏਗਾ।
ਢਾਈ ਦਾ? 2.5 ਲੱਖ ਦਾ ਲੋਨ ਹੋ ਜਾਊਗਾ। ਠੀਕ ਹੈ ਜੀ। ਲਓ ਜੀ, ਬਾਕੀ ਡਾਊਨ ਪੇਮੈਂਟ ਲਿਓ, ਕੰਡੀਸ਼ਨ ਦੀ ਗੱਡੀ ਸਾਫ਼ ਆ। ਤੇ ਅੱਗੇ ਆ ਗਈ i10।
i10, ਕਈ ਕਹਿੰਦੇ ਫੈਮਿਲੀ ਸਾਨੂੰ ਬੱਚਿਆਂ ਲਈ ਕਾਰ ਚਾਹੀਦੀ ਹੈ, ਵਾਈਫ ਲਈ ਕਾਰ ਚਾਹੀਦੀ ਹੈ, ਉਹਦੇ ਲਈ ਵੀ ਸਾਡੇ ਕੋਲ ਬਜਟ ਹੈ ਜੀ। i10 2010 model, RC ਤੁਹਾਨੂੰ 5 ਸਾਲ ਦੀ ਪੂਰੀ ਨਵੀਂ ਮਿਲ ਕੇ ਮਿਲੇਗੀ ਜੀ।
ਠੀਕ ਹੈ।
ਇੰਸ਼ੋਰੈਂਸ ਕਾਰ ਦੀ ਮਿਲੇਗੀ ਤੁਹਾਨੂੰ ਪੂਰੇ ਸਾਲ ਦੀ ਜੀ। ਬੈਟਰੀ ਨਵੀਂ, ਸਰਵਿਸ ਤੇ ਟਾਇਰ ਬਿਲਕੁਲ ਬ੍ਰੈਂਡ ਨਿਊ ਗੱਡੀ ਦੇ ਮਿਲਣਗੇ। ਇਹਦਾ ਰੇਟ ਰਹੇਗਾ 1,90,000 ਰੁਪਇਆ ਜੀ।
1,90,000 ਦੇ ਵਿੱਚ ਬਾਈ ਜੀ ਤੁਹਾਨੂੰ 2030 ਤੱਕ ਪਾਸਿੰਗ ਮਿਲ ਜੂਗੀ, ਇੰਸ਼ੋਰੈਂਸ ਸਾਲ ਦਾ ਮਿਲ ਜੂਗਾ, ਟਾਇਰ ਬਿਲਕੁਲ ਨਵੇਂ ਮਿਲ ਜਾਣਗੇ, ਮਤਲਬ ਇੱਕ ਪੈਸਾ ਨਹੀਂ ਗੱਡੀ ਦੇ ਉੱਤੇ ਲਾਉਣਾ। 1,90,000 ਦੇ ਕੇ ਗੱਡੀ ਲੈ ਜਿਓ ਘਰੇ ਤੇ ਮਾਣ ਤਾਣ ਤੁਹਾਡਾ ਮੌਕੇ ਤੇ ਕਰਾ
ਸਾਡੇ ਕੋਲ ਇੱਕ ਘੱਟ ਬਜਟ ਦੀ ਇਨੋਵਾ ਵੀ ਹੈਗੀ, 2011 ਮਾਡਲ ਜੀ।
ਲਓ ਜੀ, ਦਿਖਾਓ ਫਿਰ।
2011 ਮਾਡਲ, 7 ਸੀਟਰ 3,80,000 ਰੁਪਏ ਦੇ ਵਿੱਚ ਤੁਹਾਨੂੰ ਇਹ ਕਾਰ ਅਸੀਂ ਕਸਟਮਰ ਕੋਲ ਲੈ ਦੇਵਾਂਗੇ।
ਠੀਕ ਹੈ।
ਗੱਡੀ ਦੀ ਇੰਜਨ ਦੀ, ਐਕਸੀਡੈਂਟ ਦੀ ਪੂਰੀ ਗਾਰੰਟੀ ਹੈ ਜੀ। ਇੰਟੀਰੀਅਰ ਵੀ ਕਾਰ ਦਾ ਬਹੁਤ ਵਧੀਆ ਜੀ।
ਲਓ ਜੀ, ਇੰਜਨ ਦੀ ਵੀ ਗਾਰੰਟੀ ਆ, ਗੇਅਰ ਦੀ ਵੀ ਗਾਰੰਟੀ ਆ, ਨਾਨ ਐਕਸੀਡੈਂਟ ਦੀ ਵੀ ਗਾਰੰਟੀ ਆ ਬਾਈ ਜੀ। ਗੱਡੀ ਬਹੁਤ ਸਾਫ਼ ਸੁਥਰੀ ਆ। 3 ਲੱਖ 80,000 ਦੀ ਗੱਡੀ ਮਿਲ ਜੂ।
80,000 ਰੁਪਏ
ਐਕਸਟਰਾ ਲਾਈਟਰ ਵੀ ਪਏ ਹੋਏ ਨੇ ਬਾਈ ਜੀ ਗੱਡੀ ਦੇ ਵਿੱਚ। ਅੱਗੇ ਆ ਗਈ ਨਿਸ਼ਾਨ ਦੀ ਟਰੈਨੋ ਕਾਰ, ਇਹਦੇ ਬਾਰੇ ਦੱਸਿਓ ਬਾਈ ਜੀ।
ਇਹ 2014 ਮਾਡਲ ਹੈ ਜੀ। ਡਾਕਟਰ ਦੀ ਕਾਰ ਹੈ 1st owner ਕਾਰ ਹੈ ਜੀ, ਡੀਜ਼ਲ ਦੇ ਵਿੱਚ 6 ਗੇਅਰਾਂ ਵਾਲੀ ਕਾਰ ਹੈ ਜੀ, 110 bhp। ਇਹ ਤੁਹਾਨੂੰ ਮਿਲ ਜੇਗੀ 3,75,000 ਰੁਪਏ ਦੇ ਵਿੱਚ ਜੀ।
ਇਹ ਵੱਡੇ ਇੰਜਨ ਵਾਲੀ ਆ ਗਈ, ਵੱਧ ਵੀ ਪਿਕਅਪ ਵਾਲੀ ਹੈ।
ਹਾਂਜੀ ਜੀ।
ਲਓ ਜੀ, ਕਰੋ ਚੈੱਕ, 3,75,000 ਦੀ ਮਿਲ ਜੂ।
3,75,000, ਅਲੋਏ ਟਾਇਰ ਬਹੁਤ ਵਧੀਆ ਲੱਗੇ ਹੋਏ ਨੇ ਜੀ।
ਟਾਇਰ ਜਮਾ ਨਵੇਂ ਹੀ ਆ। ਲਓ ਜੀ, ਕਰੋ ਚੈੱਕ ਕੰਡੀਸ਼ਨ ਦੀ। ਤੇ ਡਾਊਨ ਪੇਮੈਂਟ ਕਿੰਨੀ ਚਾਹੀਦੀ ਹੈ ਭਾਜੀ?
ਡਾਊਨ ਪੇਮੈਂਟ ਦੇ ਲਈ ਤੁਸੀਂ ਸਾਨੂੰ ਦੇ ਦਿਓ 2 ਲੱਖ ਰੁਪਇਆ ਜੀ।
2 ਲੱਖ ਰੁਪਈਆ। ਲਓ ਜੀ, ਬਾਕੀ ਹੋ ਜਾਊਗਾ ਲੋਨ ਗੱਡੀ ਦੇ ਉੱਤੇ। ਤੇ ਅੱਗੇ ਬਾਈ ਜੀ, ਇਸ ਤੋਂ ਵੀ ਛੋਟੇ ਬਜਟ ਦੇ ਵਿੱਚ ਕਾਰ ਲਿਆਏ, ਅਲਟੋ ਦਾ ਬਦਲ ਉੱਚੇ ਮਾਡਲ ਦੇ ਵਿੱਚ, ਘੱਟ ਰੇਟ ਦੇ ਵਿੱਚ ਗੱਡੀ ਮਿਲ ਜੂਗੀ, ਦੱਸਿਓ ਭਾਜੀ।
ਇਹ ਮਾਡਲ 2016 ਜੀ। ਔਰ ਕਾਰ ਤੁਹਾਨੂੰ ਲੈ ਦੇਵਾਂਗੇ ਸਿਰਫ 1,70,000 ਰੁਪਏ ਦੇ ਵਿੱਚ ਜੀ।
1,70,000 ਦੀ ਮਿਲ ਜੂ ਬਾਈ ਡੈਟਸਨ ਰੈਡੀ ਗੋ। ਚੱਲੀ ਕਿੰਨੀ ਆ ਭਾਜੀ ਇਹ?
ਚੱਲੀ ਹੋਈ ਹੈ ਜੀ ਇਹ 35 ਤੋਂ 40,000 ਕਿਲੋਮੀਟਰ।
35 40,000। ਓਨਰ ਕਿਹੜਾ ਇਹਦਾ?
ਇਹ ਸੈਕਿੰਡ ਓਨਰ ਜੀ।
ਸੈਕੰਡ ਓਨਰ ਦੀ ਕਾਰ ਆ ਬਾਈ ਜੀ, ਕੰਡੀਸ਼ਨ ਦੀ ਸਾਫ ਸੁਥਰੀ ਆ, ਕਰੋ ਚੈੱਕ ਬਾਈ ਜੀ। 1 ਲੱਖ 1.5 ਲੱਖ ਦੀ ਨਾ 10 ਮਾਡਲ ਅਲਟੋ ਆਉਂਦੀ ਆ ਤੇ ਤੁਹਾਨੂੰ 170 ਦੇ ਵਿੱਚ 16 ਮਾਡਲ ਗੱਡੀ ਮਿਲ ਜੂਗੀ ਤੇ ਗੱਡੀ ਚਲਾਵੇ ਦੀ ਵਧੀਆ ਸੋਹਣੀ ਗੱਡੀ ਆ।
ਔਰ ਲੱਖ ਤੋਂ 1.25 ਲੱਖ ਦਾ ਲੋਨ ਵੀ ਕਰਾ ਦਾਂਗੇ ਇਹਦੇ।
ਲਓ ਜੀ, ਛੋਟੀ ਜਿਹੀ ਡਾਊਨ ਪੇਮੈਂਟ ਲੈ ਆਇਓ ਤੇ ਗੱਡੀ ਦੇ ਉੱਤੇ ਹੋ ਜੂ ਬਾਕੀ ਲੋਨ। ਗੱਡੀ ਲੈਣ ਆਉਣਾ ਤੁਸੀਂ New Dashmesh Motors jalandhar ਸ਼ਹਿਰ, ਸਕਰੀਨ ਤੇ ਨੰਬਰ ਚੱਲਦੇ ਨੇ, ਕਾਲ ਕਰਕੇ ਸਾਈ ਪਾ ਸਕਦੇ ਹੋ, ਗੱਡੀ ਬੁੱਕ ਕਰ ਸਕਦੇ ਹੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿਓ, ਲਾਈਕ, ਕਮੈਂਟ, ਸ਼ੇਅਰ ਦੱਬ ਕੇ ਕਰ ਦਿਓ। ਸਤਿ ਸ਼੍ਰੀ ਅਕਾਲ ਜੀ।